ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗਤਾਂ ਜਾਣੂ ਹੋ ਕਿ ਪਿਛਲੇ ਇੱਕ ਮ- ਇੱਕ ਤੋਂ ਡੇਢ ਮਹੀਨੇ ਤੋਂ ਲਗਾਤਾਰ ਪੰਜਾਬ ਦੀ ਧਰਤੀ ਹੜ੍ਹਾਂ ਦੀ ਮਾਰ ਹੇਠ ਹੈ। ਸੋ ਅਸੀਂ kapurthala ਜ਼ਿਲ੍ਹਾ ਪਿੰਡ ਰਾਜੇਵਾਲ ਖੜ੍ਹੇ ਹਾਂ ਜੀ। ਸਾਰੀ ਸੰਗਤ ਇਲਾਕੇ ਦੀ ਜੁੜੀ ਹੋਈ ਹੈ ਅਤੇ ਤਨ ਮਨ ਧਨ ਨਾਲ ਸੇਵਾ ਕਰ ਰਹੀ ਹੈ। ਇੱਥੇ ਬਹੁਤ ਢਾਹ ਲੱਗੀ ਹੋਈ ਹੈ ਜੀ ਦਰਿਆ ਦੀ। ਦਰਿਆ ਜਿੱਦਾਂ ਜਿੱਦਾਂ ਪਾਣੀ ਦਾ ਪੱਧਰ ਥੱਲੇ ਆਉਂਦਿਆ, ਉੱਦਾਂ ਉੱਦਾਂ ਮਿੱਟੀ ਖੁਰਨ ਡਈ ਆ ਜੀ, ਤੇ ਸਾਰੀ ਸੰਗਤ ਰਲ ਮਿਲ ਕੇ ਰੁੱਖ ਕੱਟ ਕੇ ਸੁੱਟ ਰਹੀ ਆ ਜੀ। ਮਿੱਟੀ ਦੀ ਸੇਵਾ ਬੋਰੇ ਭਰ ਭਰ ਲਿਆਉਂਦੀ ਆ ਜੀ। ਸੋ ਸਤਿਗੁਰ ਕਿਰਪਾ ਕਰੇ, ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਤੇ ਮਿਹਰਾਂ ਭਰਿਆ ਹੱਥ ਰੱਖੇ ਜੀ। ਬੰਨ੍ਹ ਦੇ ਪਿਛਲੀ ਸਾਈਡ ਤੇ ਹੀ ਅਨੇਕਾਂ ਹੀ ਨਗਰ ਜੋ ਕਿ ਝੋਨੇ ਦੀ ਫਸਲ ਬਚੀ ਹੋਈ ਹੈ। ਸਤਿਗੁਰ ਦੀ ਕਿਰਪਾ ਨਾਲ ਸਾਰੀਆਂ ਸੰਗਤਾਂ ਰਲ ਮਿਲ ਕੇ ਬੜਾ ਸਹਿਯੋਗ ਕਰ ਰਹੀਆਂ ਹਨ। ਸਭਨਾਂ ਸੰਗਤਾਂ ਦਾ ਧੰਨਵਾਦ ਜੀ। ਅੱਗੋਂ ਸਤਿਗੁਰ ਦੇ ਚਰਨਾਂ 'ਚ ਬੇਨਤੀ, ਸਤਿਗੁਰ ਜੀ ਕਿਰਪਾ ਕਰੋ, ਹੁਣ ਮਿਹਰ ਦੀ ਨਿਗਾਹ ਕਰੋ। ਸਤਿਗੁਰ ਜੀ, ਜਿੰਨਾ ਕੁ ਏਰੀਆ ਬਚਿਆ ਉਹਨੂੰ ਬਚਾਓ ਤੇ ਸੰਗਤਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਮੌਕੇ ਤੇ ਪਹੁੰਚੇ ਹੋ, ਸਥਿਤੀ ਕੀ ਹੈ ਇਸ ਵਕਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਰਾਜੇਵਾਲ ਜੀ, ਗੋਇੰਦਵਾਲ ਪੁਲ ਦੇ ਬਿਲਕੁਲ ਨੇੜੇ ਪਿੰਡ ਆ, ਤੇ ਪਾਣੀ ਜਿਹੜਾ ਇੱਥੇ ਕਾਫੀ ਗਹਿਰਾਈ ਦੇ ਵਿੱਚ ਹੁਣ ਹੋ ਗਿਆ ਤੇ ਢਾਹ ਲਾ ਰਿਹਾ ਵਾ ਬੰਨ੍ਹ ਵਾਲੇ ਪਾਸੇ ਨੂੰ। ਤੇ ਕਾਰਨ ਇਹਦਾ ਇੱਕੋ ਹੀ ਆ ਕਿ ਜੇ ਉਹ ਵਿਚਲੀ ਮਿੱਟੀ, ਵਿਚਲਾ ਜਿਹੜਾ ਉੱਚਾ ਥਾਂ ਆ, ਉਹ ਸਾਫ਼ ਹੁੰਦਾ, ਪਲੇਨ ਹੋਵੇ, ਤੇ ਜਿਹੜਾ ਪਿੱਛੋਂ ਵਹਾਅ ਚੌੜਾ ਹੋ ਕੇ ਇੱਥੇ ਆ ਕੇ ਨਾ ਸਿੰਗੜ ਰਿਹਾ, ਇਕੱਠਾ ਹੋ ਰਿਹਾ ਵਾ। ਉਹਦੇ ਕਾਰਨ ਪਾਣੀ ਜਿਹੜਾ ਕਾਫੀ ਡੀਪ ਮਿੱਟੀ ਕੱਢ ਰਿਹਾ ਥੱਲੋਂ ਤੇ ਬੰਨ੍ਹ ਨੂੰ ਖਤਰਾ ਹੈ ਅਜੇ ਵੀ। ਹਾਲਾਂਕਿ ਇਲਾਕੇ ਦੇ ਮਹਾਂਪੁਰਸ਼ ਜਿੰਨੇ ਵੀ ਜਾਂ ਸੰਗਤ ਆ, ਉਹ ਸਾਰੇ ਲੱਗੇ ਆ। ਕੁਝ ਰੁੱਖ ਵੱਢ ਕੇ ਤੇ ਵਹਾਅ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੰਨ੍ਹ ਵਾਲੇ ਪਾਸੇ ਢਾਹ ਨਾ ਲਾਵੇ, ਪਰ ਖਤਰਾ ਅਜੇ ਸਟਿਲ ਹੈਗਾ ਆ। ਬਾਕੀ ਸਤਿਗੁਰੂ ਕਿਰਪਾ ਕਰਨ, ਜਿਵੇਂ ਸੰਗਤ ਜਿਸ ਉਤਸ਼ਾਹ 'ਚ ਲੱਗੀ ਆ।
ਕਿੰਨੇ ਕੁ ਪਿੰਡ ਜਿਹੜੇ ਆ, ਕਿੰਨਾ ਕੁ ਰਕਬਾ ਜਿਹੜਾ ਪ੍ਰਭਾਵਿਤ ਹੋਣ ਜਾ ਰਿਹਾ ਇਹਨਾਂ ਪਿੰਡਾਂ ਦੇ ਵਿੱਚ?
ਇਹ ਪ੍ਰਭਾਵਿਤ ਹੈ ਜੀ ਇੱਥੋਂ ਹਜ਼ਾਰਾਂ ਏਕੜ ਹੀ ਆ ਜੀ।
ਹੂੰ
ਇਹ ਸਤਿਗੁਰੂ ਕਿਰਪਾ ਕਰੇ ਕਿ ਆ ਸਲਾਮਤ ਰਹਿ ਜਾਵੇ, ਨਹੀਂ ਤੇ ਫਿਰ ਬਹੁਤ ਵੱਡਾ ਖਤਰਾ ਆ ਬੰਨੋਂ ਪਾਰ ਦੇ, ਕਿਉਂਕਿ ਕਾਫੀ
ਸੇਵਾ ਦੇ ਕਾਰਜ ਜਾਰੀ ਆ ਹੁਣ?
ਮਹਾਰਾਜ ਦੀ ਕਿਰਪਾ ਨਾਲ ਜਾਰੀ ਹੈ। ਹਾਂਜੀ, ਸੰਗਤਾਂ ਜੁਟੀਆਂ ਜੀ, ਇਲਾਕੇ ਦੇ ਮਹਾਂਪੁਰਸ਼ ਸਾਰੇ ਇਕੱਠੇ ਆ ਤੇ ਕਾਰਜ ਚੱਲ ਰਹੇ ਆ। ਗੁਰੂ ਸਾਹਿਬ ਦੀ ਕਿਰਪਾ ਨਾਲ ਕੰਟਰੋਲ 'ਚ ਹੋ ਜਾਊਗਾ।
ਹਾਂਜੀ ਚੀਮਾ ਸਾਹਿਬ, ਮੌਕੇ ਤੇ ਪਹੁੰਚੇ ਹੋ, ਕੀ ਸਥਿਤੀ ਹੈ ਇਸ ਵਕਤ ਜੀ?
ਦੇਖੋ, ਪਾਣੀ ਤੇ ਇੰਨਾ ਜ਼ਿਆਦਾ ਨਹੀਂ ਹੈ, ਪਰ ਪਾਣੀ ਦਾ ਵਹਾਅ ਜਿੱਦਾਂ ਚੇਂਜ ਹੋ ਕੇ ਤੇ ਇੱਥੇ ਜਿਹੜੀ ਹੈ ਨਾ ਉਹ ਢਾਹ ਲਾ ਰਹੇ ਆ ਬੰਨ੍ਹ ਨੂੰ। ਔਰ ਕਾਫੀ ਮੇਰੇ ਖਿਆਲ ਦੇ ਵਿੱਚ ਜਿਹੜੀ ਸੰਗਤ ਦੱਸ ਰਹੀ ਹੈ, ਇੱਥੋਂ ਪੱਚੀ ਤੀਹ ਫੁੱਟ ਪਾਣੀ ਜਿਹੜਾ ਉਹਨੇ ਇਹ ਢਾਹ ਲਾਈ ਹੈ। ਤੇ ਹੁਣ ਸਾਰੇ ਜਣੇ ਪਹੁੰਚੀ ਹੈ, ਸੰਗਤ ਬਹੁਤ ਪਹੁੰਚੀ ਹੈ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਬਹੁਤ ਪਹੁੰਚੇ ਨੇ, ਟਰੈਕਟਰ ਟਰਾਲੀਆਂ ਲਿਆ ਕੇ। ਜਿਹੜੀ ਸਭ ਤੋਂ ਇਮੀਡੀਏਟ ਹੈ ਕੰਮ ਕਰਨ ਵਾਲਾ, ਉਹ ਨਹਿਰੀ ਮਹਿਕਮੇ ਨਾਲ ਵੀ ਡਿਸਕਸ ਕੀਤਾ ਤੇ ਦਰਖਤ ਹੈ ਜਿਹੜੇ ਕਿ ਦਰਖਤ ਪਾਣੀ ਬੰਨ੍ਹ ਨੂੰ ਜਿਹੜੀ ਢਾਹ ਲੱਗਦੀ ਹੈ ਉਹਨੂੰ ਰੋਕਣ ਵਾਸਤੇ। ਬਾਕੀ ਜਿਹੜੇ ਬੋਰੇ ਭਰ ਕੇ ਰੱਖਣੇ ਜਾਂ ਦੂਜੇ ਕੰਮ ਕਰਨੇ ਉਹ ਬਾਅਦ ਦੀ ਗੱਲ ਹੈ। ਸਭ ਤੋਂ ਪਹਿਲਾਂ ਜਿਹੜਾ ਉਹ ਦਰਖਤਾਂ ਦਾ, ਸੋ ਦਰਖਤ ਸੰਗਤ ਜਿਹੜੀ ਹੈ ਉਹ ਵੱਢ ਵੱਢ ਕੇ ਲੈ ਕੇ ਆ ਰਹੀ ਹੈ ਔਰ ਇੱਥੇ ਤਾਰਾਂ ਦੇ ਨਾਲ ਬੰਨ੍ਹ ਕੇ ਤੇ ਇਹਨੂੰ ਇੱਥੇ ਸੁੱਟਿਆ ਜਾ ਰਿਹਾ ਤੇ ਕਾਫੀ ਸਵੇਰ ਨਾਲ ਬਹੁਤ ਫਰਕ ਪਿਆ।
ਕੀ ਲੱਗਦਾ ਮੌਕੇ ਤੇ ਪਹੁੰਚੇ, ਸਥਿਤੀ ਕਦੋਂ ਤੱਕ ਕਾਬੂ ਹੇਠ ਆ ਜਾਵੇਗੀ?
ਮੇਰੇ ਖਿਆਲ ਦੇ ਵਿੱਚ ਦੁਪਹਿਰ ਤੱਕ ਕਾਫੀ ਫਰਕ ਪੈ ਗਿਆ, ਪਰ ਦੁਪਹਿਰ ਤੱਕ ਮੈਨੂੰ ਉਮੀਦ ਹੈ ਕਿ ਬਿਲਕੁਲ ਅਸੀਂ ਕੰਟਰੋਲ ਕਰ ਲਾਂਗੇ।
ਹਾਂ, ਕੋਈ ਕਿਸੇ ਤਰੀਕੇ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ, ਅਜੇ ਤੱਕ ਕੁਛ ਨਹੀਂ ਹੈ, ਪਰ ਜੇ ਬੰਨ੍ਹ ਟੁੱਟ ਜਾਂਦਾ ਤੇ ਬਹੁਤ ਜ਼ਿਆਦਾ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀਗਾ। ਸੋ ਇਸ ਕਰਕੇ ਟਾਈਮ ਸਿਰ ਜਿਹੜਾ ਸਾਰੇ ਸੰਗਤ ਪਹੁੰਚੀ ਹੈ, ਸਾਰੇ ਮੈਂ ਵੀ ਮੈਸੇਜ ਕੀਤਾ, ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਬਹੁਤ ਪਹੁੰਚ ਗਏ ਨੇ, ਸੰਗਤ ਬਹੁਤ ਲੱਗੀ, ਆਪਣੇ ਤੌਰ ਤੇ ਬਹੁਤ ਲੱਗੀ ਹੈ। ਬਾਬਾ ਜੀ ਬੜੇ ਮਦਦ ਕਰ ਰਹੇ ਨੇ, ਬਾਬਾ ਜੀ ਖਹਿੜਾ ਵਾਲੇ ਉਹਨਾਂ ਨੇ ਸੰਗਤ ਨੂੰ ਭੇਜਿਆ, ਬਾਬਾ ਜੀ ਲੀਡਰ ਸਿੰਘ ਜੀ ਉਹਨਾਂ ਨੇ ਸੰਗਤ ਨੂੰ ਭੇਜਿਆ, ਠੱਟੇ ਵਾਲੇ ਬਾਬਾ ਜੀ ਉਹਨਾਂ ਨੇ ਵੀ ਸੰਗਤ ਨੂੰ ਭੇਜਿਆ। ਸੋ ਸੰਗਤ ਲੱਗ ਗਈ ਹੈ। ਸਭ ਤੋਂ ਜਿਹੜਾ ਹੁਣ ਜ਼ਰੂਰੀ ਹੈ, ਦਰਖਤ ਸੁੱਟੇ ਜਾ ਰਹੇ ਆ, ਤੁਸੀਂ ਦੇਖ ਰਹੇ ਹੋ ਦਰਖਤ ਸੁੱਟੇ ਜਾ ਰਹੇ ਆ, ਇਹਦੇ ਨਾਲ ਕੰਟਰੋਲ ਹੋ ਗਿਆ।
ਹੂੰ
ਉਸ ਤੋਂ ਬਾਅਦ ਨੈਕਸਟ ਜਿਹੜਾ ਬੋਰੇ ਭਰ ਕੇ ਤੇ ਮਿੱਟੀ ਭਰ ਕੇ ਉਹਦੇ ਵਾਸਤੇ ਨਰੇਗਾ ਨੂੰ ਕਹਿਤਾ, ਬੀਡੀਓ ਨੂੰ ਕਹਿਤਾ ਕਿ ਨਰੇਗਾ ਮੰਗਾ ਕੇ ਤੇ ਵੱਧ ਤੋਂ ਵੱਧ ਬੋਰੇ ਭਰ ਕੇ ਰੱਖੋ। ਔਰ ਉਹ ਤਕਰੀਬਨ ਮੇਰੇ ਖਿਆਲ 'ਚ ਤੀਹ ਚਾਲੀ ਹਜ਼ਾਰ ਬੋਰਾ ਤੇ ਸਾਡੇ ਕੋਲ ਨਹਿਰੀ ਮਹਿਕਮੇ ਨੇ ਇੰਤਜ਼ਾਮ ਕੀਤਾ ਤੇ ਬਾਕੀ ਜੇ ਹੋਰ ਵੀ ਜ਼ਰੂਰਤ ਪੈਂਦੀ ਹੈ ਤੇ ਅਸੀਂ ਇੰਤਜ਼ਾਮ ਕਰ।
ਅਜਿਹੇ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਕੋਈ ਅ, ਸਥਾਨਕ ਲੋਕਾਂ ਨੂੰ ਕੋਈ ਸਲਾਹ ਮਸ਼ਵਰਾ ਕੋਈ ਦੇਣਾ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ, ਬਸ ਇੱਥੇ ਰਸ਼ ਵੀ ਪਾਉਣ ਦੀ ਲੋੜ ਨਹੀਂ, ਬੰਨ੍ਹ ਤੇ ਗੱਡੀਆਂ ਨਾ ਖੜੀਆਂ ਕਰਨ ਤਾਂ ਕਿ ਜਿਹੜਾ ਕੰਮ ਦੇ ਵਿੱਚ ਵਿਘਨ ਨਾ ਪਵੇ। ਸੋ ਜਿੰਨਾ ਕੋਈ ਸੰਗਤ ਆਪਣਾ ਯੋਗਦਾਨ ਪਾ ਸਕਦੀ ਹੈ ਪਾਵੇ, ਪਰ ਜ਼ਿਆਦਾ ਜਿਹੜੇ ਤਮਾਸ਼ਬੀਨ ਦੇਖਣ ਵਾਲੇ ਉਹ ਪਲੀਜ਼ ਮਿਹਰਬਾਨੀ ਕਰਨ, ਉਹ ਦੇਖਣ ਨਾ, ਜਿੰਨਾ ਕੁ ਯੋਗਦਾਨ ਹੈ ਉਹ ਪਾ ਸਕਣ ਉਹ ਪਾਉਣ।